ਕੁਝ ਕਾਲ ਸਹਾ ਕਰਾਈ ਮਾਹੀ ਗੁਰਜੀ ਕੀ ਪਤੇ ਸ਼ਲੋਕ ਮਹੱਲਾ ਪਹਿਲਾ ਘਰ ਨਾਰਾਇਣ ਸਭਾ ਨਾਲ ਹਾਂਜੀ ਸਭਾ ਹੀ ਪਾਠ ਕਰਨਾ ਹੈ ਸਭਾ ਨਹੀਂ ਕਹਿਣਾ ਹੈ ਘਰ ਨਾਰਾਇਣ ਜੀ ਵਿਸਰਾਮ ਸਭਾ ਨਾਲ ਪੂਜ ਕਰੇ ਰਖੇ ਨਾਵਾਲ ਨਾਵਾਲ ਇਹ ਪਾਰਾ ਬੋਲਣਾ ਹੈ ਪੂਜ ਕਰੇ ਰੱਖੈ ਨਾਵਾਲ ਪੂਜ ਕਰੇ ਰੱਖੈ ਨਾਵਾਲ ਕਰੇ ਪਾਠ ਹੈ ਠੀਕ ਹੈ ਕੁੰਗੂ ਚੰਨਣ ਫੁੱਲ ਚੜਾਏ ਪੈਰੀ ਪੈ ਪੈ ਬਹੁਤ ਮਨਾਏ ਮਾਣੂਆ ਮੰਗ ਮੰਗ ਪਹਿਨਾ ਖਾਏ ਅੰਦੀ ਕੰਮੀ ਅੰਦ ਸਜਾਏ ਹਾਂ ਇਹ ਸਿਆਰੀਆਂ ਚਾਰਨ ਕਰਨੀਆਂ ਭੁਖਿਆ ਦੇ ਨਾ ਮਰਜਿਆ ਰੱਖੈ ਹੇਤ ਹਾਂਜੀ ਭੁੱਖਿਆ ਦੇ ਨਾ ਮਰਦਿਆ ਰੱਖਾ ਅੰਦਾ ਝਗੜਾ ਅੰਦੀ ਸੱਥੈ ਮਹੱਲਾ ਪਹਿਲਾ ਸੱਬੇ ਸੁਰਤੀ ਜੋਗ ਸਭ ਸੱਬੇ 베ਦ ਪੁਰਾਨ ਸੱਬੇ ਸੁਰਤੀ ਜੋਗ ਸਭ ਇਥੇ ਵਿਸਰਾਮ ਸੱਬੇ 베ਦ ਪੁਰਾਨ ਸੱਬੇ ਕਰਨੇ ਤਾਪ ਸਭ ਸੱਬੇ ਕਰਨੇ ਤਾਪ ਸਭ ਸਬੇ ਗੀਤ ਗਿਆਨ ਸਬੇ ਬੁੱਧੀ ਸੁੱਧ ਸਭ ਸਬੇ ਬੁੱਧੀ ਸੁੱਧ ਸਭ ਸਭ ਤੀਰਥ ਸਭ ਥਾਨ ਹਾਂ ਨਖੇਰ ਕੇ ਪੜਨੇ ਆ ਸਬੇ ਬੁੱਧੀ ਸੁੱਧ ਸਭ ਸਭ ਤੀਰਥ ਸਭ ਥਾਨ ਸਭ ਪਾਤ ਸਾਹੀਆ ਅਮਰ ਸਭ ਹਾਂ ਇੱਕ ਉਧਰ ਲੱਗ ਜੇਗਾ ਸਭ ਪਾਤ ਦੇ ਨਾਲ ਪਾਤ ਸਭ ਪਾਤ ਸਾਹੀਆ ਅਮਰ ਸਾਭ ਸਭ ਖੁਸ਼ੀਆਂ ਸਭ ਖਾਨ ਸੱਬੇ ਮਾਨਸ ਦੇਵ ਸਭ ਸੱਬੇ ਜੋਗ ਧਿਆਨ ਸੱਬੇ ਜੋਗ ਧਿਆਨ ਸੱਬੇ ਪੁਰੀਆ ਖੰਡ ਸਭ ਸੱਬੇ ਜੀਵ ਜਹਾਨ ਹੁਕਮ ਚਲਾਏ ਆਪਣ ਕਰਮੀ ਵਹ ਕਲਾਮ ਨਾਨਕ ਸੱਚਾ ਸਚ ਨਾਏ ਸਤ ਸਬਾ ਦੀ ਬਾਣ ਪੌੜੀ ਨਾ ਏ ਮੰਨਿਆ ਸੁਖ ਊਪਜੈ ਨਾਮੇ ਗਾਤ ਹੋਈ ਨਾ ਏ ਮੰਨਿਆ ਪਾਤ ਪਾਈਐ ਹਿਰਦੈ ਹਰ ਸੋਈ ਨਾ ਏ ਮੰਨਿਆ ਭਵਜਲ ਲੰਗੀਐ ਫਿਰ ਵਿਗਣ ਨਾ ਹੋਈ ਨਾ ਏ ਮੰਨਿਆ ਪੰਥ ਪ੍ਰਗਟਾ ਨਾਮੇ ਸਭ ਲੋਈ ਨਾਨਕ ਸਤਗੁਰ ਮਿਲਿਆ ਨਾਉ ਮੰਨੀਐ ਜਿਨ ਦੇਵੈ ਸੋਈ ਸ਼ਲੋਕ ਮਹੱਲਾ ਪਹਿਲਾ ਪੁਰੀਆ ਖੰਡਾ ਸੇਰ ਕਰੇ ਇੱਕ ਪੈਰ ਧਾਇ ਪੌਣ ਮਾਰ ਮਨ ਜਪ ਕਰੇ ਸਿਰ ਮੁੰਡੀ ਤਲੈ ਦੇ ਹਾਂ ਤਲੈ ਪੂਲਾ ਬੋਲਨਾ ਸਿਰ ਮੁੰਡੀ ਤਲੈ ਦੇ ਕਿਸ ਉੱਪਰ ਉਹ ਟਿਕ ਟਿਕੈ ਕਿਸ ਨੂੰ ਜੋਰ ਕਰੇ ਕਿਸ ਨੂੰ ਕਹੀਏ ਨਾਨਕਾ ਹਾਂ ਕਿਸ ਨੂੰ ਕਹੀਏ ਨਾਨਕਾ ਕਿਸ ਨੂੰ ਕਰਤਾ ਦੇ ਹੁਕਮ ਰਹਾਏ ਆਪਣੇ ਮੂਰਖ ਆਪ ਗਣੇ ਮਹੱਲਾ ਪਹਿਲਾ ਹੈ ਹੈ ਆਖਾਂ ਕੋਟ ਕੋਟ ਕੋਟੀ ਹੂ ਕੋਟ ਕੋਟ ਆਖਾਂ ਆਖਾਂ ਸਦਾ ਸਦਾ ਕਹਨ ਨਾ ਆਵੈ ਟੋਟ ਹਾਂਜੀ ਆਖੂ ਆਖਾਂ ਸਦਾ ਸਦਾ ਇੱਥੇ ਬਿੰਦੀ ਲੱਗੀ ਹੋਈ ਐ ਰਹਿਰਾ ਸਾਹਿਬ ਚ ਨਹੀਂ ਹੈਗੀ ਜਿੱਥੇ ਸ਼ਬਦ ਆਉਂਦਾ ਆਖਾ ਜੀਵਾ ਵਿਸਰੈ ਮਰ ਜਾਓ ਉੱਥੇ ਕਹਿੰਦੇ ਲਾ ਲਓ ਬਿੰਦੀ ਨਵੀਨ ਕਹਿੰਦੇ ਆ ਉੱਥੇ ਆਖਾਂ ਬੋਲੋ ਪਰੰਤੂ ਇੱਥੇ ਲੱਗੀ ਹੋਈ ਐ ਇੱਥੇ ਬੋਲਣਾ ਹੈ ਉੱਥੇ ਆਖਾ ਹੀ ਕਹਿਣਾ ਹੈ ਆਖੂ ਆਖਾਂ ਸਦਾ ਸਦਾ ਨਾ ਹਉ ਥੱਕਾਂ ਨਾ ਠਾਕੀਆ ਏਵਡ ਰੱਖੈ ਜੋਤ ਨਾਨਕ ਚਸਿਓ ਚੁਖ ਬਿੰਦ ਉਪਰ ਆਖਣ ਦੋਸਾ ਪੌੜੀ ਨਾਏ ਮੰਨਿਆ ਕੋਲ ਉਧਰੈ ਸਭ ਕੁਟੰਬ ਸਬਾਇਆ ਨਾਏ ਮੰਨਿਆ ਸੰਗਤ ਉਧਰੈ ਜਿਨ ਰਿਦੈ ਵਸਾਇਆ ਜਿਨ ਰਿਦੈ ਵਸਾਇਆ ਨਾਏ ਮੰਨਿਆ ਸੁਣ ਉਧਰੇ ਜੇਨ ਰਸਨ ਰਸਾਇਆ ਇਹ ਸਾਰੀਆਂ ਪੰਕਤੀਆਂ ਦੇ ਵਿੱਚ ਜੇਨ ਪਦਾਂ ਤੇ ਯਮਕ ਲੱਗੇਗੀ ਨਾਏ ਮੰਨਿਆ ਦੁਖ ਭੁਖ ਗਈ ਜੇਨ ਨਾਮ ਚਿਤ ਲਾਇਆ ਨਾਨਕ ਨਾਮ ਤਿਨੀ ਸਾ ਲਾਹਿਆ ਜੇਨ ਗੁਰੂ ਮਿਲਾਇਆ ਸ਼ਲੋਕ ਮਹੱਲਾ ਪਹਿਲਾ ਸਭੇ ਰਾਤੀ ਸਭ ਦੇ ਸਾਭ ਉੱਥਿੱਤੀ ਸਾਭ ਵਾਰ ਸਭੇ ਰੁੱਤੀ ਮਾਹ ਸਭ ਸਾਭ ਧਰਤੀ ਸਭ ਭਾਰ ਸਭੇ ਪਾਣੀ ਪਾਉਣ ਸਭ ਸਭ ਅਗਨੀ ਪਾਤਾਲ ਸਭੇ ਪੁਰੀਆ ਖੰਡ ਸਭ ਸਭ ਲੋਹ ਲੋਹ ਆਕਾਰ ਹੁਕਮ ਨਾ ਜਾਪੀ ਕੀਟੜਾ ਕਹਿ ਨਾ ਸਕੀ ਜੈ ਕਾਰ ਕੀਟੜਾ ਪੱਤੀ ਵਿਸਰਾਮ ਲਾਉਣਾ ਹੈ ਆਖ ਹੈ ਥੱਕ ਹੈ ਆਖ ਆਖ ਕਰ ਸਿਫਤੀ ਵਿਚਾਰ ਸਿਰਣ ਨਾ ਪਾਇਓ ਬੱਪੂੜੀ ਨਾਨਕ ਕਹ ਗਵਾਰ ਮਹੱਲਾ ਪਹਿਲਾ ਅੱਖੀ ਪਰਣੇ ਜੇ ਫਿਰਾ ਤੀਖਾ ਸਭ ਆਕਾਰ ਪੁੱਛਾ ਗਿਆਨੀ ਪੰਡਤਾ ਪੁੱਛਾ ਪੁੱਛਾ ਗਿਆਨੀ ਪੰਡਤਾ ਬਿੰਦੀ ਲੱਗੀ ਹੋਈ ਹੈ ਪੁੱਛਾ ਵੇਦ ਵਿਚਾਰ ਪੁੱਛਾ ਦੇਵਾ ਮਾਨਸਾ ਜੋਤ ਕਰੇ ਅਵਤਾਰ ਸਿੱਧ ਸਮਾਧੀ ਸਾਬ ਸੁਣੀ ਜਾਏ ਦੇਖਾਂ ਦਰਬਾਰ ਅੱਗੇ ਸੱਚਾ ਸਤਿਨਾਏ ਨਿਰਭਉ ਪੈ ਵਿਣਸਾਰ ਹੋਰ ਕੱਚੀ ਮੱਤੀ ਕੱਚ ਪਿੱਚ ਅੰਧਿਆ ਅੰਧ ਵਿਚਾਰ ਨਾਨਕ ਕਰਮੀ ਬੰਦਗੀ ਨਦਰ ਲੰਘਾਏ ਪਾਰ ਪੌੜੀ ਨਾਏ ਮੰਨਿਆ ਦੁਰਮਤ ਗਈ ਮਤ ਪ੍ਰਗਟਿ ਆਇਆ ਨਾਉ ਮੰਨਿਆ ਨਾਉ ਮੰਨਿਆ ਹੋਮੈ ਗਈ ਸਭ ਰੋਗ ਗਵਾਇਆ ਨਾਏ ਮੰਨਿਆ ਨਾਮ ਊਪਜੈ ਸਹਜੇ ਸੁਖ ਪਾਇਆ ਨਾਏ ਮੰਨਿਆ ਸਾਧ ਊਪਜੈ ਹਰ ਮਨ ਵਸਾਇਆ ਨਾਨਕ ਨਾਮ ਰਤਨ ਹੈ ਗੁਰਮੁਖ ਹਰਿ ਧਿਆਇਆ ਸ਼ਲੋਕ ਮਹੱਲਾ ਪਹਿਲਾ ਹੋਰ ਸਰੀਕ ਹੋਵੇ ਕੋਈ ਤੇਰਾ ਤਿਸ ਅੱਗੇ ਤੁਧ ਆਖਾਂ ਹਾਂ ਤਿਸ ਅੱਗੇ ਤੁਧ ਆਖਾਂ ਤੁਧ ਅੱਗੇ ਤੁਧ ਸਾਲਾਹੀ ਮੈਂ ਅੰਦੇ ਨਾਉ ਸੁジャਖਾ ਮੈਂ ਅੰਦੇ ਨਾਉ ਸੁジャਖਾ ਜੇਤਾ ਆਖਣ ਸਾਹੀ ਸਬਦੀ ਪਾਖਿਆ ਪਾਏ ਸੁਭਾਈ ਨਾਨਕ ਬਹੁਤਾ ਇਹੋ ਆਖਣ ਸਭ ਤੇਰੀ ਵਡਿਆਈ ਮਹੱਲਾ ਪਹਿਲਾ ਜਾਂ ਨਾ ਸਿਆ ਕਾ ਚੱਕਰੀ ਹਾਂਜੀ ਇਹ ਪਾਠ ਇਸੇ ਤਰ੍ਹਾਂ ਧਿਆਨ ਨਾਲ ਉਚਾਰਨ ਕਰਨਾ ਹੈ ਕਈ ਪਾਠੀ ਸਿੰਘ ਜਿਨ੍ਹਾਂ ਨੇ ਸੰਥਿਆ ਨਹੀਂ ਕੀਤੀ ਹੁੰਦੀ ਨਸਿਆ ਹੀ ਕਹਿ ਜਾਂਦੇ ਹਨ ਬਿਲਕੁਲ ਗਲਤ ਹੈ ਫਿਰ ਇਸ ਕਰਕੇ ਸ਼ੁੱਧ ਬੋਲਣਾ ਹੈ ਜਾਂ ਨਾ ਸਿਆ ਨਾ ਸਿਆ ਵੱਖਰਾ ਪਾਠ ਕਰਨਾ ਹੈ ਜਾਂ ਨ ਸਿਆ ਕਿਆ ਚੱਕਰੀ ਇੱਥੇ ਵਿਸਰਾਮ ਹੈ ਜਾਂ ਜੰਮੇ ਕਿਆ ਕਾਰ ਜਾਂ ਜੰਮੇ ਕਿਆ ਕਾਰ ਸਭ ਕਾਰਨ ਕਰਤਾ ਕਰੇ ਦੇਖੈ ਵਾਰੂ ਵਾਰ ਹਾਂ ਜਿਸ ਸਮੇਂ ਕਹਿੰਦੇ ਵੀ ਜੀਵ ਦੀ ਹਸਤੀ ਨਹੀਂ ਸੀ ਜਦੋਂ ਕੁਝ ਵਜੂਦ ਨਹੀਂ ਹੈ ਸੀ ਤਾਂ ਇਹ ਭਲਾ ਕੀ ਕਮਾਈ ਕਰਦਾ ਸੀ ਕੀ ਚੱਕਰੀ ਕਰਦਾ ਸੀ ਜੇ ਚੁੱਪੈ ਜੇ ਮੰਗਿਆ ਦਾਤ ਕਰੇ ਦਾਤਾਰ ਇੱਕ ਦਾਤਾ ਸਭ ਮੰਗਤੇ ਫਿਰ ਦੇਖੇ ਆਕਾਰ ਨਾਨਕ ਐ ਵੈ ਜਾਣੀਐ ਜੀਵੈ ਦੇਵਨ ਹਾਰ ਪੌੜੀ ਨਾਏ ਮੰਨਿਆ ਸੁਰਤ ਊਪਜੈ ਨਾਮੇ ਮਤ ਹੋਈ ਨਾਏ ਮੰਨਿਆ ਗੁਣ ਉਚਰੈ ਨਾਮੇ ਸੁਖ ਸੋਈ ਨਾਏ ਮੰਨਿਆ ਭ੍ਰਮ ਕੱਟੀ ਐ ਮੰਨਿਆ ਤੇ ਟਿੱਪੀ ਲੱਗੀ ਹੋਈ ਐ ਮੰਨਿਆ ਨਾਏ ਮੰਨਿਆ ਭ੍ਰਮ ਕੱਟੀ ਐ ਫਿਰ ਦੁੱਖ ਨਾ ਹੋਈ ਨਾਏ ਮੰਨਿਆ ਸਾਲਾਹੀ ਐ ਪਾਪਾਂ ਮਤ ਧੋਈ ਪਾਪਾਂ ਮਤ ਧੋਈ ਨਾਨਕ ਪੂਰੇ ਗੁਰ ਤੇ ਨਾਉ ਮੰਨੀ ਐ ਜਿਨ ਦੇਵੈ ਸੋਈ ਪਹਿਲਾਂ ਸਾਰੇ ਮੰਨਿਆ ਪਦ ਆਇਆ ਨੰਨੇ ਨੂੰ ਸਿਆਲੀ ਨਾਲ ਇਥੇ ਮੰਨੀ ਐ ਨਾਨਕ ਪੂਰੇ ਗੌਰ ਤੇ ਨਾਉ ਮੰਨਿਐ ਇਹ ਬਿਹਾਰੀ ਨਾਲ ਹੈ ਧਿਆਨ ਨਾਲ ਉਚਾਰਨ ਕਰਨਾ ਜੇਨ ਦੇਵੈ ਸੂਈ ਸ਼ਲੋਕ ਮਹੱਲਾ ਪਹਿਲਾ ਸ਼ਾਸਤਰ ਵੇਦ ਪੁਰਾਨ ਪੜਨਤਾ ਹਾਂ ਸ਼ਾਸਤਰ ਵੇਦ ਇਥੇ ਵਿਸਰਾਮ ਪੁਰਾਨ ਪੜਨਤਾ ਪੂਕਾਰਨਤਾ ਆਯਾਨੰਤਾ ਆ ਐੜੇ ਕੰਨਾਂ ਨਹੀਂ ਲਾਉਣਾ ਪੁਕਾਰੰਤਾ ਅਜਾਨੰਤਾ ਅਜਾਦ ਵਿੱਚ ਦੱਸੇ ਨੇ ਹਾਂ ਅਜਾਨੰਤਾ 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 ਇਕੱਠਾ ਹੀ ਪਾਠ ਕੋਲ ਦਾ ਅਜਾਨੰਤਾ ਅੱਡੇ ਦੇ ਵਿੱਚ ਆਊਗਾ ਨਾ ਅਜਾਨੰਤਾ ਅਜਾਨੰਤਾ ਪੁਕਾਰੰਤਾ ਅਜਾਨੰਤਾ ਜਾ ਬੂਜੈ ਤਾਂ ਸੂਜੈ ਸੋਈ ਨਾਨਕ ਆਖੈ ਕੂਕ ਨਾ ਹੋਈ ਨਾਨਕ ਆਖੈ ਇਥੇ ਵਿਸਰਾਮ ਹੈ ਕੂਕ ਨਾ ਹੋਈ ਮਹੱਲਾ ਪਹਿਲਾ ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ ਹਉ ਨਾਹੀ ਤੂ ਹੋਵਹਿ ਜਾਂ ਹਉ ਤੇਰਾ ਤਾਂ ਸਭ ਕਿਛ ਮੇਰਾ ਇਥੇ ਵਿਸਰਾਮ ਹਉ ਨਾਹੀ ਤੂ ਹੋਵਹਿ ਆਪੇ ਸਕਤਾ ਆਪੇ ਸੁਰਤਾ ਸ਼ਕਤੀ ਜਗਤ ਪੁਰੂਵੈ ਆਪੇ ਭੀਜੇ ਆਪੇ ਸੱਦੇ ਰਚਨਾ ਰਾਚ ਰਾਚ ਵੇਖੈ ਨਾਨਕ ਸੱਚਾ ਸੱਚੀ ਨਾਈ ਨਾਈ ਸਚ ਪਵੈ ਧੁਰ ਲੇਖੈ ਪੌੜੀ ਨਾਮ ਨਰੰਜਨ ਅਲਖ ਹੈ ਕਿਉ ਲਖਿਆ ਜਾਈ ਨਾਮ ਨਰੰਜਨ ਅਲਖ ਹੈ ਕਿਉ ਲਖਿਆ ਜਾਈ ਨਾਮ ਨਰੰਜਨ ਨਾਲ ਹੈ ਕਿਉ ਪਾਈਐ ਭਾਈ ਨਾਮ ਨਰੰજન ਵਰਤਦਾ ਰਵਿਆ ਸਭ ਠਾਈ ਗੁਰ ਪੂਰੇ ਤੇ ਪਾਈਐ ਹਿਰਦੈ ਦੇ ਦਿਖਾਈ ਨਾਨਕ ਨਦਰੀ ਕਰਮ ਹੋਏ ਗੁਰ ਮਿਲਿਆ ਭਾਈ ਸ਼ਲੋਕ ਮਹੱਲਾ ਪਹਿਲਾ ਕਾਲ ਹੋਈ ਕੁੱਤੇ ਮੁਹੀ ਖਾਜ ਹੋਆ ਮੁਰਦਾਰ ਹਾਏ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਕਲ ਹੋਈ ਕੁੱਤੇ ਮੁਹੀ ਇਥੇ ਵਿਸਰਾਮ ਖਾਜ ਹੋਆ ਮੁਰਦਾਰ ਕੂੜ ਬੋਲ ਬੋਲ ਭੌਕਣਾ ਚੁਕਾ ਧਰਮ ਵਿਚਾਰ ਜਿਨ ਜੀਵਨ ਦਿਆ ਪਤ ਨਹੀਂ ਮੋਇਆ ਮੰਦੀ ਸੋਇ ਲਿਖਿਆ ਹੋਵੇ ਨਾਨਕਾ ਕਰਤਾ ਕਰੇ ਸੋ ਹੋਏ ਸਿਰ ਸਹਜ ਪਾਠ ਸੇਵਾ ਸਿਰ ਸਹਜ ਪਾਠ ਸੇਵਾ